ਵੇਖ ਲਓ ਬੇਸ਼ਰਮ ਇਹਨਾਂ ਔਰਤਾਂ ਨੂੰ, ਨਗਰ ਕੀਰਤਨ ਦੀ ਆੜ ਦੇ ਵਿੱਚ ਅਜਿਹਾ ਕੰਮ ਕਰ ਦਿੱਤਾ ਕਿ ਸ਼ਰਮ ਦੇ ਨਾਲ ਸਿਰ ਹੀ ਝੁਕ ਜਾਵੇ। ਮਾਛੀਵਾੜਾ ਪੁਲਿਸ ਨੇ ਅਸਾਮ ਦੇ ਧੂਬਰੀ ਸਾਹਿਬ ਤੋਂ ਮਾਛੀਵਾੜਾ ਪੁੱਜੇ ਨਗਰ ਕੀਰਤਨ ਦਾ ਅਗਲੇ ਪੜਾਅ ਲਈ ਰਵਾਨਾ ਹੋਣ ਸਮੇਂ ਸ਼ਾਮਲ ਸੰਗਤ ਨੂੰ ਲੁੱਟਣ ਦੇ ਫਿਰਾਕ ਦੇ ਵਿੱਚ ਆਈਆਂ 12 ਔਰਤਾਂ ਦਾ ਵੱਡਾ ਗਿਰੋਹ ਕਾਬੂ ਕਰ ਲਿਆ, ਜਿਸ ਕਾਰਨ ਪੁਲਿਸ ਦੀ ਮੁਸਤੈਦੀ ਕਾਰਨ ਕਈ ਵਾਰਦਾਤਾਂ ਹੋਣੋਂ ਬਚਾਅ ਹੋ ਗਿਆ। ਦੱਸ ਦਈਏ ਕਿ ਪੁਲਿਸ ਕੋਲੋਂ ਆੜ੍ਹਤੀ ਤੇਜਵਿੰਦਰ ਸਿੰਘ ਉਰਫ ਡੀਸੀ ਨੇ ਬਿਆਨ ਦਰਜ ਕਰਵਾਏ ਨੇ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ, ਜੋ ਕਿ 22 ਨਵੰਬਰ ਨੂੰ ਮਾਛੀਵਾੜਾ ਦੇ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਤੋਂ ਅਗਲੇ ਪੜਾਅ ਦੇ ਲਈ ਰਵਾਨਾ ਹੋਇਆ, ਤਾਂ ਅਨਾਜ ਮੰਡੀ ਦੇ ਬਾਹਰ ਪੁੱਜਾ ਤਾਂ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਨ ਲਈ ਪਾਲਕੀ ਸਾਹਿਬ ਕੋਲ ਗਿਆ। ਪ੍ਰਸਾਦੀ ਲੈਣ ਉਪਰੰਤ ਜਦੋਂ ਪਿੱਛੇ ਆਇਆ ਤਾਂ ਉਸਨੇ ਆਪਣੀ ਜੇਬ ਨੂੰ ਹੱਥ ਮਾਰਿਆ, ਵੇਖਿਆ ਕਿ ਪਰਸ ਹੀ ਗਾਇਬ ਹੋ ਗਿਆ। ਬਿਆਨਕਰਤਾ ਅਨੁਸਾਰ ਉਸਦੇ ਪਰਸ 'ਚ 16,000 ਰੁਪਏ ਨਕਦ, ਡਰਾਈਵਿੰਗ ਲਾਇਸੈਂਸ, ਅਸਲਾ ਲਾਇਸੈਂਸ ਸਮੇਤ ਹੋਰ ਜ਼ਰੂਰੀ ਦਸਤਾਵੇਜ਼ ਵੀ ਚੋਰੀ ਹੋ ਗਏ। ਇਸ ਤੋਂ ਇਲਾਵਾ ਨਾਲ ਖੜੇ ਆੜ੍ਹਤੀ ਸ਼ਸ਼ੀ ਭਾਟੀਆ ਨੇ ਵੀ ਦੱਸਿਆ ਕਿ ਉਸ ਦਾ ਪਰਸ ਵੀ ਚੋਰੀ ਹੋ ਚੁੱਕਿਆ ਹੈ, ਜਿਸ ਦੇ ਵਿੱਚ 11,000 ਰੁਪਏ ਸੀ, ਜ਼ਰੂਰੀ ਦਸਤਾਵੇਜ਼ ਚੋਰੀ ਹੋ ਗਏ। ਮਾਛੀਵਾੜਾ ਸਾਹਿਬ ਦੇ ਇੱਕ ਮਹਿਲਾ ਪਿੰਦਰ ਕੌਰ ਨੇ ਇਹ ਵੀ ਦੱਸਿਆ ਕਿ ਨਗਰ ਕੀਰਤਨ ਦੌਰਾਨ ਉਸਦੇ ਖੱਬੇ ਹੱਥ 'ਚੋਂ ਕਰੀਬ 2 ਤੋਲੇ ਦੀ ਸੋਨੇ ਦੀ ਚੂੜੀ ਉਤਾਰ ਲਈ ਗਈ। ਪੁਲਿਸ ਵੱਲੋਂ ਇਹਨਾਂ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕੀਤਾ ਗਿਆ ਹੈ। ਨਗਰ ਕੀਰਤਨ 'ਚ ਸ਼ਾਮਲ ਸੰਗਤ ਨੂੰ ਨਿਸ਼ਾਨਾ ਬਣਾਉਣ ਦੇ ਲਈ ਇਹ ਔਰਤਾਂ ਦਾ ਗਿਰੋਹ ਇਕੱਠਾ ਹੋਇਆ ਸੀ। ਜੀ ਹਾਂ, ਪੁਲਿਸ ਨੇ ਇਸ ਗਿਰੋਹ ਨੂੰ ਕਾਬੂ ਕੀਤਾ ਹੈ। 12 ਔਰਤਾਂ, ਇਹ ਉਹ ਔਰਤਾਂ ਸਨ ਜਿਨ੍ਹਾਂ ਨੇ ਵੱਖ-ਵੱਖ ਬੰਦਿਆਂ ਨੂੰ ਲੁੱਟਿਆ ਤੇ ਹੋਰ ਨੂੰ ਲੁੱਟਣ ਦੀ ਫਿਰਾਕ ਦੇ ਵਿੱਚ ਸਨ। ਦੱਸ ਦਈਏ ਕਿ ਔਰਤਾਂ ਦੀ ਪਛਾਣ ਪੁਲਿਸ ਨੇ ਕਰ ਲਿੱਤੀ ਗਈ ਹੈ। 12 ਔਰਤਾਂ ਦੇ ਗਿਰੋਹ 'ਚ ਕਈ ਔਰਤਾਂ ਅਜਿਹੀਆਂ ਸਨ ਜਿਨ੍ਹਾਂ ਤੇ ਪਹਿਲਾਂ ਵੀ ਵੱਖ-ਵੱਖ ਥਾਣਿਆਂ 'ਚ ਮਾਮਲੇ ਦਰਜ ਨੇ। ਉਹਨਾਂ ਕਿਹਾ ਕਿ ਮਾਛੀਵਾੜਾ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਇਹਨਾਂ ਤੇ ਪਹਿਲਾਂ ਪੰਜਾਬ ਦੇ ਕਿਹੜੇ-ਕਿਹੜੇ ਥਾਣੇ ਦੇ ਵਿੱਚ ਕਿੰਨੇ ਅਪਰਾਧਕ ਮਾਮਲੇ ਹੋਰ ਚੱਲ ਰਹੇ ਨੇ। ਦੱਸ ਦਈਏ ਕਿ ਪੁਲਿਸ ਦੀ ਮੁਸਤੈਦੀ ਕਾਰਨ ਇਸ ਗਿਰੋਹ ਨੂੰ ਕਾਬੂ ਕੀਤਾ ਗਿਆ। ਦੱਸ ਦਈਏ ਕਿ ਇੱਥੋਂ ਤੱਕ ਕਿ ਔਰਤਾਂ ਅਜਿਹੀਆਂ ਵੀ ਨੇ ਜੋ ਕਿ ਆਪਣੇ ਪਤੀਆਂ ਦੇ ਨਾਮ ਵੀ ਬਦਲ-ਬਦਲ ਕੇ ਲੈ ਰਹੀਆਂ ਨੇ, ਤਾਂ ਕਿ ਇਹਨਾਂ ਦਾ ਕੋਈ ਅਪਰਾਧਕ ਰਿਕਾਰਡ ਵੀ ਨਾ ਮਿਲ ਸਕੇ। ਫਿਲਹਾਲ ਤੁਸੀਂ ਇਹ ਸ਼ਰਮਨਾਕ ਔਰਤਾਂ ਨੂੰ ਵੇਖੋ, ਇਹਨਾਂ ਦੀ ਕਰਤੂਤ ਵੇਖੋ ਜੋ ਨਗਰ ਕੀਰਤਨ ਦੇ ਵਿੱਚ ਇਹ ਕਰਨ ਜਾ ਰਹੀਆਂ ਸਨ। ਇਹਨਾਂ ਦੇ ਗਿਰੋਹ ਨੂੰ ਪੁਲਿਸ ਨੇ ਫੜ ਲਿਆ।
ਹਾਂਜੀ ਸਰ। ਸਰ, ਇੱਕ ਚੋਰ ਗਰੋਹ ਫੜਿਆ ਵਾ ਤੁਸੀਂ ਲੇਡੀਜ਼ ਦਾ, ਉਹਦੇ ਬਾਰੇ ਕੀ ਜਾਣਕਾਰੀ?
ਜੀ, ਜਿਵੇਂ ਕਿ ਕੱਲ 350 ਸਾਲਾ ਸ਼ਹੀਦੀ ਸ਼ਤਾਬਦੀ ਨਗਰ ਕੀਰਤਨ ਮਾਛੀਵਾੜਾ ਸਾਹਿਬ ਵਿੱਚ ਆਇਆ ਹੋਇਆ ਸੀ ਤੇ ਇੱਕ ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਕ ਚੋਰ ਗਰੋਹ ਔਰਤਾਂ ਦਾ ਇੱਥੇ ਸਰਗਰਮ ਆ ਤੇ ਉਹਦੇ ਵਿੱਚ ਦੋ ਸਾਨੂੰ ਕੰਪਲੇਂਟਾਂ ਆ ਚੁੱਕੀਆਂ ਸੀ ਤੇ ਇਹਦੇ ਵਿੱਚ ਸਾਨੂੰ ਦੋ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਸੀ, ਉਹਦੇ ਵਿੱਚ ਜਿਵੇਂ ਕਿ ਕੋਈ ਪਰਸ ਵਗੈਰਾ ਜਾਂ ਕੋਈ ਚੀਜ਼ ਹੋਰ ਹਨਾ, ਉਹ ਚੋਰੀ ਹੋ ਗਈਆਂ ਸੀਗੀਆਂ। ਫਿਰ ਇਹਦੀ ਮਾਨਯੋਗ ਜਿਹੜੀ ਸਾਰੀ ਗੱਲਬਾਤ ਸੀਗੀ ਸੀਨੀਅਰ ਅਫਸਰਾਂ ਵਾਲਾਂ ਨੂੰ ਦੱਸੀ ਗਈ, ਜਿਵੇਂ ਕਿ ਮਾਨਯੋਗ ਐਸਐਸਪੀ ਸਾਹਿਬ ਪੁਲਿਸ ਜ਼ਿਲ੍ਹਾ ਖੰਨਾ ਦਿਆਂ ਨੂੰ ਧਿਆਨ ਵਿੱਚ ਲਿਆਂਦੀ ਗਈ ਤੇ ਉਹਨਾਂ ਨੇ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ। ਡੀਐਸਪੀ ਸਾਹਿਬ ਵੱਲੋਂ, ਡੀਐਸਪੀ ਸਮਰਾਲਾ ਸਰ ਵੱਲੋਂ ਟੀਮਾਂ ਤਿਆਰ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਇੱਕ ਵੱਖ-ਵੱਖ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ 12 ਲੇਡੀਜ਼ ਨੂੰ ਅਸੀਂ ਰਾਉਂਡ ਅਪ ਕੀਤਾ ਗਿਆ ਜੀ।
ਇਹਨਾਂ ਤੇ ਕੋਈ ਪਹਿਲਾਂ ਵੀ ਪਰਚੇ ਦਰਜ ਹੈ ਜੀ ਇਹਨਾਂ ਤੇ?
ਬਿਲਕੁਲ ਜੀ, ਇਹ ਜਿਹੜੀਆਂ ਲੇਡੀਜ਼ ਨੇ ਸੰਗਰੂਰ ਨਾਲ ਜ਼ਿਆਦਾ ਸੰਬੰਧਿਤ ਰੱਖਦੀਆਂ ਜ਼ਿਲ੍ਹੇ ਨਾਲ, ਧੂਰੀ ਤੋਂ ਨੇ, ਭਵਾਨੀਗੜ੍ਹ ਦੀਆਂ ਨੇ ਜੀ, ਅੱਡ ਅੱਡ ਉਹਨਾਂ ਜ਼ਿਲ੍ਹੇ ਦੇ ਵਿੱਚ ਹੈਗੀਆਂ ਨੇ, ਪਟਿਆਲੇ ਤੋਂ ਵੀ ਨੇ ਤੇ ਇਹਨਾਂ ਤੇ ਐਨਡੀਪੀਐਸ ਐਕਟ ਤੇ ਚੋਰੀ ਦੇ ਬਹੁਤ ਮੁਕੱਦਮੇ ਦਰਜ ਨੇ ਜੀ। 10 ਪਲੱਸ ਕਈਆਂ ਤੇ ਪਰਚੇ ਦਰਜ ਨੇ ਜੀ।
ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਜੀ?
ਬਿਲਕੁਲ ਸਰ, ਬਿਲਕੁਲ ਜੀ। ਅੱਜ ਅਸੀਂ ਉਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ ਤੇ ਇੱਕ ਦਿਨ ਦਾ ਰਿਮਾਂਡ ਲਿਆ ਗਿਆ ਜੀ।
ਇਹਨਾਂ ਤੋਂ ਕੋਈ ਹਜੇ ਫਿਲਹਾਲ ਰਿਕਵਰੀ ਹੋਈ ਹੈ ਜੀ ਕੋਈ?
ਉਹ ਚੱਲਦੀ ਪਈ ਹੈ ਤਫਤੀਸ਼ ਜੀ, ਉਹ ਹੋ ਜੂਗੀ ਰਿਮਾਂਡ ਤੋਂ ਬਾਅਦ ਜ਼ਰੂਰ ਹੋ ਜੂਗੀ ਜੀ।